ਮਾਮਾ, ਤੂੰ ਦੱਸਿਆ ਨਹੀਂ, ਕਦੋਂ ਬਾਹਰੋਂ ਆਇਆ ਯਾਰ? ਨਾ ਕੋਈ ਫੋਨ, ਨਾ ਕੋਈ ਪਤਾ। ਦੱਸ ਤਾਂ ਦਿੰਦਾ ਵੀ ਆਉਣ ਲੱਗਾ ਵਾਂ, ਅਸੀਂ ਆ ਜਾਂਦੇ ਯਾਰ।
ਮੈਂ ਤਾਂ ਕੱਲ੍ਹ ਸ਼ਾਮ ਨੂੰ ਹੀ ਆਇਆ, ਸੋਚਿਆ ਯਾਰਾਂ ਦੋਸਤਾਂ ਨੂੰ ਮਿਲ ਕੇ ਆਈਏ। ਵਧਾਈਆਂ ਤੈਨੂੰ ਯਾਰ, ਤੂੰ ਨਵਾਂ ਕੰਮ ਸ਼ੁਰੂ ਕਰ ਲਿਆ।
ਹਾਂ ਬਈ ਯਾਰ, ਨਵਾਂ ਕੰਮ ਸ਼ੁਰੂ ਕੀਤਾ। ਬਾਬੇ ਦੀ ਮਿਹਰ ਨਾਲ ਵਧੀਆ ਚੱਲੀ ਜਾਂਦਾ ਕੰਮ।
ਚਲੋ ਵਧੀਆ ਗੱਲ ਐ। ਨਾਲ ਤੂੰ ਜੌਬ ਕਰਦਾ ਸੀ?
ਯਾਰ ਬਈ, ਕਰਦਾ ਤਾਂ ਸੀਗਾ, ਪਰ ਉਹ ਤੇ ਬਣਦਾ ਨਹੀਂ ਕੁਛ ਸੀਗਾ ਯਾਰ, ਤਾਂ ਕਰਕੇ ਆਪਦਾ ਕੰਮ ਸ਼ੁਰੂ ਕੀਤਾ ਆਪਾਂ।
ਅੱਜ ਸ਼ਾਮ ਨੂੰ ਟਾਈਮ ਨਾਲ ਆ ਜਾਈਂ, ਨਾਲ ਨਾ ਕੱਲ੍ਹ ਨੂੰ ਆਪਣੇ ਬੰਦੇ ਨੂੰ ਕੰਮ ਤੇ ਛੱਡ ਦੀਂ, ਆਪਾਂ ਕੱਲ੍ਹ ਨੂੰ ਭੈਣ ਨੂੰ ਸੰਧਾਰਾ ਦੇ ਕੇ ਆਉਣਾ ਗਾ।
ਠੀਕ ਆ ਬਈ।
ਕਿਉਂ ਜੀ? ਚਲੋ।
ਓਕੇ ਬਈ, ਠੀਕ ਹੈ ਜੀ।
ਸਨੀ, ਮੈਨੂੰ ਤੂੰ ਇੱਕ ਗੱਲ ਦੱਸ ਯਾਰ, ਕਿ ਜਦੋਂ ਕੋਈ ਦਿਨ ਤਿਉਹਾਰ ਹੁੰਦਾ, ਤੂੰ ਐਂ ਰੋਂਦਾ ਜਿਹਾ ਰਹਿੰਦਾ, ਖੁਸ਼ ਕਿਉਂ ਨਹੀਂ ਰਹਿੰਦਾ ਯਾਰ? ਦਿਲ ਦੀ ਗੱਲ ਦੱਸ।
ਬਾਈ, ਦਿਲ ਦੀ ਗੱਲ ਤੈਨੂੰ ਕੀ ਦੱਸਾਂ ਮੈਂ? ਮੇਰੀ ਜ਼ਿੰਦਗੀ ਤਾਂ ਨਾ ਸਾਰੀ ਦੁੱਖਾਂ ਨਾਲ ਹੀ ਭਰੀ ਪਈ ਆ।
ਕਿਉਂ, ਕੀ ਗੱਲ ਹੋ ਗਈ ਸੀ?
ਹੋਣਾ ਕੀ ਆ, ਪ੍ਰਾਹੁਣਾ ਸੀ ਨਾ, ਉਹ ਭੈਣ ਤੇ ਬਹੁਤ ਜ਼ਿਆਦਾ ਤਸ਼ੱਦਦ ਕਰਦਾ ਸੀ।
ਯਾਰ, ਤੂੰ ਮੈਨੂੰ ਤਾਂ ਦੱਸਦਾ।
ਬਾਈ, ਤੈਨੂੰ ਮੈਂ ਕੀ ਦੱਸਦਾ? ਤੈਨੂੰ ਮੈਂ ਇਹ ਦੱਸਦਾ, ਪ੍ਰਾਹੁਣਾ ਕੁੱਟਮਾਰ ਕਰਕੇ ਭੈਣ ਨੂੰ ਘਰੋਂ ਬਾਹਰ ਕੱਢ ਦਿੰਦਾ ਸੀ? ਤੈਨੂੰ ਬਾਈ ਮੈਂ ਇਹ ਦੱਸਦਾ ਕਿ ਪ੍ਰਾਹੁਣਾ ਭੈਣ ਤੇ ਇੰਨੇ ਕੁ ਤਸ਼ੱਦਦ ਕਰਦਾ ਸੀ ਕਿ ਉਹਦੇ ਸਾਰੇ ਸਰੀਰ ਤੇ ਨੀਲ ਪੈ ਗਏ ਸੀ। ਤੈਨੂੰ ਮੈਂ ਇਹ ਦੱਸਦਾ ਵੀ ਉਹਦੇ ਤੇ ਉਹ ਗਰਮ ਪ੍ਰੈਸਾਂ ਲਾਉਂਦਾ ਸੀ। ਤੇ ਬਾਈ, ਤੈਨੂੰ ਮੈਂ ਇਹ ਦੱਸਦਾ ਕਿ ਦਾਰੂ ਪੀ ਕੇ ਨਾ ਪ੍ਰਾਹੁਣਾ ਅੱਧੀ ਅੱਧੀ ਰਾਤ ਨੂੰ ਭੈਣ ਨੂੰ ਕੁੱਟ ਕੇ ਘਰੋਂ ਬਾਹਰ ਕੱਢ ਦਿੰਦਾ ਸੀ। ਉਹ ਬਹੁਤ ਜ਼ਿਆਦਾ ਦੁਖੀ ਹੋ ਗਈ ਸੀ।
ਬਾਈ, ਆਹ ਪਿਛਲੇ ਸਾਲ ਹੀ ਨਾ ਉਹ ਸੰਧਾਰੇ ਤੇ ਫੋਨ ਕਰਦੀ ਸੀ ਕਿ ਮੇਰੇ ਕੋਲੇ ਹੋ ਜਾ ਇੱਕ ਵਾਰ। ਉਹਦਾ ਦਿਲ ਕਰਦਾ ਸੀ ਮਿਲਣ ਨੂੰ। ਦੇ ਅੰਦਰ ਬਹੁਤ ਜ਼ਿਆਦਾ ਦੁੱਖ ਭਰਿਆ ਹੋਇਆ ਸੀ।
ਬਾਈ, ਮੇਰੀ ਭੈਣ ਬਾਰ-ਬਾਰ ਮੈਨੂੰ ਫੋਨ ਕਰਦੀ ਰਹੀ ਕਿ ਤੂੰ ਕਿਸੇ ਬਹਾਨੇ ਇੱਥੇ ਆ ਜਾ। ਉਹਨੂੰ ਤਾਂ ਐਂ ਸੀਗਾ ਵੀ ਚੱਲ ਮੈਨੂੰ ਸੰਧਾਰਾ ਦੇਣ ਦੇ ਬਹਾਨੇ ਹੀ ਆ ਜੂ। ਉਹਨੇ ਬਹੁਤ ਕੋਸ਼ਿਸ਼ ਕੀਤੀ ਮੈਨੂੰ ਬੁਲਾਉਣ ਦੀ, ਪਰ ਮੇਰੇ ਤੋਂ ਨਹੀਂ ਜਾਇਆ ਗਿਆ। ਮੈਂ ਉਹਨੂੰ ਕਿਹਾ, ਮੈਂ ਤੇਰੇ ਕੋਲੇ ਕੱਲ੍ਹ ਨਹੀਂ ਆਊਂਗਾ, ਮੈਂ ਪਰਸੋਂ ਆਊਂਗਾ। ਪਰ ਬਾਈ, ਉਹ ਜਿਹੜਾ ਦਿਨ ਸੀ ਨਾ, ਉਹ ਉਹਦਾ ਆਖਰੀ ਦਿਨ ਸੀ। ਉਹਦੇ ਅੰਦਰ ਬਹੁਤ ਜ਼ਿਆਦਾ ਦੁੱਖ ਦਰਦ ਸੀ ਬਾਈ। ਜੇ ਮੈਂ ਕਾਸ਼ ਉਸ ਦਿਨ ਚਲਾ ਜਾਂਦਾ ਤਾਂ ਸ਼ਾਇਦ ਅੱਜ ਮੇਰੀ ਭੈਣ ਮੇਰੇ ਵਿੱਚ ਹੁੰਦੀ। ਬਾਈ, ਮੈਂ ਆਪਦੀ ਭੈਣ ਨੂੰ ਸਮਝ ਹੀ ਨਹੀਂ ਸਕਿਆ ਕਿ ਉਹ ਆਪਦੇ ਦਿਲ ਦੇ ਵਿੱਚ ਕੀ ਕੁਝ ਰੱਖੀ ਫਿਰਦੀ ਆ, ਕਿ ਮੇਰੇ ਨਾਲ ਕੀ ਗੱਲਾਂ ਕਰਨਾ ਚਾਹੁੰਦੀ ਆ। ਉਹਦਾ ਤਾਂ ਦਿਲ ਇਹ ਗੱਲ ਕਹਿੰਦਾ ਸੀ ਕਿ ਸਨੀ, ਤੂੰ ਇੱਕ ਵਾਰੀ ਆ ਜਾ, ਮੈਨੂੰ ਮਿਲ ਜਾ, ਇਸ ਕੈਦ ਚੋਂ ਮੈਨੂੰ ਛੁਡਾ ਕੇ ਘਰੇ ਲੈ ਜਾ। ਪਰ ਬਾਈ, ਮੈਂ ਉਹਨੂੰ ਸਮਝਿਆ ਨਹੀਂ। ਮੇਰੇ ਤੋਂ ਬਹੁਤ ਵੱਡੀ ਗਲਤੀ ਰਹਿ ਗਈ ਬਾਈ ਇਹ। ਜੇ ਮੈਂ ਸਮਝ ਜਾਂਦਾ ਨਾ, ਤਾਂ ਅੱਜ ਜਿਹੜੇ ਦਿਨ ਤਿਉਹਾਰ ਆ, ਉਹ ਰੋਂਦਿਆਂ ਚ ਨਹੀਂ, ਉਹ ਗਮੀਆਂ ਚ ਨਹੀਂ, ਉਹ ਖੁਸ਼ੀਆਂ ਚ ਹੋਣੇ ਸੀ।